ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ 6.5% ਤੋਂ ਵੱਧ ਕੇ 19.5% ਹੋਇਆ। ਲੋਕਾਂ ਦਾ ਭਰਪੂਰ ਹੁੰਗਾਰਾ ਮਿਲਿਆ। ਅਗਲੀ ਵਾਰੀ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਦੀ ਸਰਕਾਰ ਬਣਾ। ਪੰਜਾਬ ਦੇ ਵਿੱਚ ਅੱਗੇ ਕੀ ਹੁੰਦਾ ਸੀਗਾ, ਕੋਈ ਬੰਦਾ ਕੇਂਦਰ ਦੇ ਵਿੱਚ ਨਹੀਂ ਹੁੰਦਾ ਸੀ। ਹੁਣ ਜਿਵੇਂ ਬਿੱਟੂ ਜੀ ਨੇ ਕਿਹਾ ਮੈਂ ਪੁਲ ਦਾ ਕੰਮ ਕਰਾਂਗਾ ਵਿੱਚ ਰਹਿ ਕੇ, ਤੇ ਅਮਿਤ ਸ਼ਾਹ ਜੀ ਨੇ, ਮੋਦੀ ਜੀ ਨੇ, ਨੱਡਾ ਜੀ ਨੇ ਵਿਸ਼ਵਾਸ ਦਿਵਾਇਆ ਵੀ ਬਿੱਟੂ ਜੀ ਨੂੰ ਪੂਰੀ ਪਾਵਰ ਦਿੱਤੀ ਹੈ, ਜ਼ਿੰਮੇਵਾਰੀ ਦਿੱਤੀ ਹੈ ਵੀ ਕਿਸਾਨਾਂ ਦਾ ਕੋਈ ਮਸਲਾ, ਕੋਈ ਵਪਾਰੀਆਂ ਦਾ ਮਸਲਾ ਵੀ ਬਿੱਟੂ ਜੀ ਦੇ ਜ਼ਰੀਏ ਕੇਂਦਰ ਤੱਕ ਪਹੁੰਚਾਇਆ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਤੀਜੀ ਵਾਰ ਸਹੁੰ ਚੁੱਕੀ ਗਈ ਹੈ ਤੇ ਉਹਨਾਂ ਦੇ ਨਾਮ ਦੇ ਉੱਤੇ ਸਹਿਮਤੀ ਬਣੀ ਹੈ ਵੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਹੋਣਗੇ। ਉੱਥੇ ਹੀ ਫਰੀਦਕੋਟ ਦੇ ਵਿੱਚ ਭਾਜਪਾ ਦੇ ਵੱਡੇ ਆਗੂ ਨੇ ਲਲਿਤ ਕੱਕੜ ਵੱਲੋਂ ਲੱਡੂ ਵੰਡੇ ਗਏ ਨੇ ਤੇ ਖੁਸ਼ੀ ਜ਼ਾਹਰ ਕੀਤੀ ਗਈ ਹੈ। ਉਹਨਾਂ ਕਿਹਾ ਕਿ ਰਵਨੀਤ ਬਿੱਟੂ ਨੂੰ ਕੇਂਦਰੀ ਮੰਤਰੀ ਬਣਾ ਕੇ ਪੰਜਾਬ ਨੂੰ ਇੱਕ ਵੱਡਾ ਤੋਹਫਾ ਦਿੱਤਾ ਤਾਂ ਜੋ ਕਿ ਪੰਜਾਬ ਦੇ ਮਸਲੇ ਹੱਲ ਹੋਣਗੇ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। ਸਾਡੇ ਨਰਿੰਦਰ ਮੋਦੀ ਜੀ ਤੀਜੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ। ਲਗਾਤਾਰ ਭਾਰਤੀ ਜਨਤਾ ਪਾਰਟੀ ਦੀ ਤੀਜੀ ਵਾਰੀ ਕੇਂਦਰ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ। ਅੱਜ ਉਹਨਾਂ ਨੇ ਸਹੁੰ ਚੱਕੀ ਹੈ, ਉਹਦੀ ਖੁਸ਼ੀ ਦੇ ਵਿੱਚ ਸਾਰੇ ਭਾਜਪਾ ਵਰਕਰ ਖੁਸ਼ੀ ਮਨਾ ਰਹੇ ਆ ਤੇ ਲੱਡੂ ਵੰਡ ਰਹੇ ਆ।
ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਇੱਕ ਭਾਰਤੀ ਜਨਤਾ ਪਾਰਟੀ ਦਾ ਇਸ ਵਾਰ ਵੋਟ ਸ਼ੇਅਰ ਵਧਿਆ ਹੈ, ਕਿਵੇਂ ਦੇਖਦੇ ਹੋ ਸਾਰੇ ਨੂੰ?
ਦੇਖੋ, ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ 6.5% ਤੋਂ ਵੱਧ ਕੇ 19.5% ਹੋਇਆ। ਲੋਕਾਂ ਦਾ ਭਰਪੂਰ ਹੁੰਗਾਰਾ ਮਿਲਿਆ। ਅਗਲੀ ਵਾਰੀ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਦੀ ਸਰਕਾਰ ਬਣਾ।
ਰਵਨੀਤ ਬਿੱਟੂ ਨੂੰ ਲੁਧਿਆਣਾ ਤੋਂ, ਉਹਨਾਂ ਨੂੰ ਵੀ ਜਿਹੜਾ ਕਾਂਗਰਸ ਪਾਰਟੀ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ ਆ, ਤਾਂ ਉਹਨਾਂ ਨੂੰ ਵੀ ਜਿਹੜਾ ਮੰਤਰੀ ਮੰਡਲ
ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ, ਇੱਕ ਸਮਾਨਿਆ ਕਾਰਜਕਰਤਾ ਨੂੰ ਚੱਕ ਕੇ ਮੁੱਖ ਮੰਤਰੀ ਬਣਾ ਦਿੰਦੀ ਹੈ। ਰਵਨੀਤ ਬਿੱਟੂ ਜੀ ਨੂੰ ਲੋੜ ਤੋਂ ਵੱਧ, ਉਮੀਦ ਤੋਂ ਵੱਧ ਲੋਕਾਂ ਨੇ ਵੋਟਾਂ ਪਾਈਆਂ, ਉੱਤੇ ਕੁਝ ਥੋੜ੍ਹੇ ਜਿਹੇ ਮਾਰਜਨ ਨਾਲ ਉਹ ਵੋਟਾਂ ਤੋਂ ਪਿੱਛੇ ਰਹਿ ਗਏ। ਸਾਰੀਆਂ ਸ਼ਹਿਰੀ ਹਲਕਿਆਂ ਦੇ ਵਿੱਚ ਭਾਜਪਾ ਦੀ ਜਿੱਤ ਪ੍ਰਾਪਤ ਹੋਈ ਹੈ। ਜਿੱਥੇ ਇੱਥੇ ਲੁਧਿਆਣਾ ਸੈਂਟਰਲ ਸਾਰੇ ਕਿਤੇ ਭਾਜਪਾ ਨੂੰ ਵੋਟਾਂ ਵੱਧ ਮਿਲੀਆਂ। ਭਾਜਪਾ ਦਾ ਵੋਟ ਸ਼ੇਅਰ ਦੇਖਦਿਆਂ ਹੋਇਆਂ, ਗ੍ਰਾਫ ਵੱਧਦਿਆਂ ਹੋਇਆਂ, ਪੰਜਾਬ ਦੇ ਵਿੱਚ ਅੱਗੇ ਕੀ ਹੁੰਦਾ ਸੀਗਾ, ਕੋਈ ਬੰਦਾ ਕੇਂਦਰ ਦੇ ਵਿੱਚ ਨਹੀਂ ਹੁੰਦਾ ਸੀ। ਹੁਣ ਜਿਵੇਂ ਬਿੱਟੂ ਜੀ ਨੇ ਕਿਹਾ ਮੈਂ ਪੁਲ ਦਾ ਕੰਮ ਕਰਾਂਗਾ ਵਿੱਚ ਰਹਿ ਕੇ, ਤੇ ਅਮਿਤ ਸ਼ਾਹ ਜੀ ਨੇ, ਮੋਦੀ ਜੀ ਨੇ, ਨੱਡਾ ਜੀ ਨੇ ਵਿਸ਼ਵਾਸ ਦਿਵਾਇਆ ਵੀ ਬਿੱਟੂ ਜੀ ਨੂੰ ਪੂਰੀ ਪਾਵਰ ਦਿੱਤੀ ਹੈ, ਜ਼ਿੰਮੇਵਾਰੀ ਦਿੱਤੀ ਹੈ ਵੀ ਕਿਸਾਨਾਂ ਦਾ ਕੋਈ ਮਸਲਾ, ਕੋਈ ਵਪਾਰੀਆਂ ਦਾ ਮਸਲਾ ਵੀ ਬਿੱਟੂ ਜੀ ਦੇ ਜ਼ਰੀਏ ਕੇਂਦਰ ਤੱਕ ਪਹੁੰਚਾਇਆ ਜਾਵੇ।
ਬੈਨੀਫਿਟ ਮਿਲੇਗਾ ਕੋ?
ਜ਼ਰੂਰ ਮਿਲੂਗਾ ਜੀ ਬੈਨੀਫਿਟ, ਕਿਉਂ ਨਾ ਮਿਲੂਗਾ ਜੀ। ਸਾਨੂੰ ਪੰਜਾਬ ਨੂੰ ਲੀਡਰ ਮਿਲ ਗਿਆ ਜਿਹੜਾ ਕੇਂਦਰ ਦੇ ਵਿੱਚ ਬੈਠੂਗਾ ਜਾ ਕੇ, ਮੰਤਰੀਆਂ ਦੇ ਵਿੱਚ ਉਹ ਜਾ ਕੇ ਗੱਲ ਕਰੂਗਾ। ਸਾਡੇ ਪਹਿਲਾਂ ਵੀ ਸੀਗੇ ਲੀਡਰ ਪੁਰੀ ਜੀ, ਹਰਦੀਪ ਪੁਰੀ ਜੀ, ਸੋਮ ਪ੍ਰਕਾਸ਼ ਜੀ, ਉਹਨਾਂ ਨੇ ਵੀ ਵਧੀਆ ਕੰਮ ਕੀਤਾ ਤੇ ਸਾਨੂੰ ਹੁਣ ਇੱਕ ਹੋਰ ਯੰਗ ਲੀਡਰ ਮਿਲ ਗਿਆ, ਯੂਥ ਨੂੰ ਨਾਲ ਲੈ ਕੇ ਚੱਲਣ ਵਾਲੇ। ਪਾਰਟੀ ਦੇ ਵਿੱਚ ਡਬਲ ਜਾਨ ਪੈ ਗਈ ਉਹਨਾਂ ਦੇ ਆਉਣ ਨਾਲ।
ਫਰੀਦਕੋਟ ਲੋਕ ਸਭਾ ਤੋਂ ਵੀ ਜਿਹੜੇ ਇੱਕ ਕਲਾਕਾਰ ਨੇ Hansraj Hans, ਕਾਫੀ ਸਟਰਗਲ ਕੀਤਾ ਸੀ ਉਹਨਾਂ ਨੇ, ਕਾਫੀ ਉਹਨਾਂ ਦੇ ਖਿਲਾਫ ਜਿਹੜਾ ਕਿਸਾਨਾਂ ਨੇ ਪ੍ਰੋਟੈਸਟ ਕੀਤੇ ਸੀਗੇ, ਫਿਰ ਵੀ ਉਹ ਜਿਹੜਾ ਲੋਕਾਂ ਦੇ ਵਿੱਚ ਵਿਚਰਦੇ ਰਹੇ ਹੈ। ਤਾਂ ਤੁਸੀਂ ਕਿਵੇਂ ਜਾਣਦੇ ਹੋ ਕਿ Hansraj Hans ਨੂੰ ਕੋਈ ਨਾ ਕੋਈ ਅਹੁਦਾ ਦੇਣਾ ਚਾਹੀਦਾ ਸੀਗਾ?
ਦੇਖੋ, ਉਹਨਾਂ ਨੂੰ 1,27,000 ਵੋਟ ਮਿਲੀ ਜੀ। ਜਿਹੜਾ ਮਾਲਵਾ ਏਰੀਆ, ਭਾਜਪਾ 2022 ਦੇ ਵਿੱਚ ਕੁਝ ਹਲਕਿਆਂ ਦੇ ਵਿੱਚ ਪਹਿਲੀ ਵਾਰੀ ਇਲੈਕਸ਼ਨ ਲੜੀ ਤੇ ਲੋਕਾਂ ਦਾ ਭਰਪੂਰ ਸਾਥ ਮਿਲਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਜੋ ਤੀਜੀ ਵਾਰੀ ਸਰਕਾਰ ਬਣੀ ਹੈ, ਸਾਨੂੰ ਵੀ ਇੱਥੋਂ ਫੁੱਲ ਸਮਰਥਨ ਮਿਲਿਆ, ਲੋਕਾਂ ਦਾ ਵੋਟਾਂ ਪ੍ਰਾਪਤ ਹੋਈਆਂ। ਜ਼ਰੂਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਵੀ ਕੋਈ ਨਾ ਕੋਈ ਅਹੁਦਾ ਦਿੱਤਾ ਜਾਵੇਗਾ ਤੇ ਉਹ ਫਰੀਦਕੋਟ ਦੇ ਵਿੱਚ ਨਿਰੰਤਰ ਆਪਦਾ ਧਿਆਨ ਰੱਖਣਗੇ ਤੇ ਹਲਕੇ ਦੀ ਸੇਵਾ ਕਰਦੇ ਰਹਿਣਗੇ।
2027 ਦੀਆਂ ਚੋਣਾਂ ਨੂੰ ਕਿਵੇਂ ਦੇਖਦੇ ਹੋ ਵਿਧਾਨ ਸਭਾ?
2027 ਦੀਆਂ ਚੋਣਾਂ ਲੜਾਂਗੇ ਜੀ, ਹੁੰਮ ਹੁਮਾ ਕੇ ਜਿੱਤਾਂਗੇ, ਸਰਕਾਰ ਬਣਾਵਾਂਗੇ।
ਪੰਜਾਬ 'ਚ ਬਣੂ ਸਰਕਾਰ?
ਬਣੂਗੀ, ਲੋਕ ਬਣਾਉਣਗੇ, ਲੋਕਾਂ ਦਾ ਸਾਥ ਮਿਲੂਗਾ, ਲੋਕਾਂ ਦਾ ਪਿਆਰ ਮਿਲੂਗਾ, ਕਿਸਾਨਾਂ ਦਾ ਵੀ ਮਿਲੂਗਾ, ਵਪਾਰੀਆਂ ਦਾ ਵੀ, ਹਰੇਕ ਵਰਗ ਦਾ ਪਿਆਰ ਮਿਲੂਗਾ।
ਕਿਸਾਨਾਂ ਨੂੰ ਸੰਤੁਸ਼ਟ ਕਰ ਦਿਓਗੇ?
ਕਰਾਂਗੇ ਜੀ, ਜ਼ਰੂਰ ਕਰਾਂਗੇ, ਭਰਾ ਸਾਡੇ ਕਿਸਾਨ।
ਸੋ ਲਲਿਤ ਕੱਕੜ ਵੱਲੋਂ ਕਿਹਾ ਗਿਆ ਕਿ Hansraj Hans ਨੂੰ ਵੀ ਕੋਈ ਵੱਡੀ ਜ਼ਿੰਮੇਵਾਰੀ ਦੇਣੀ ਚਾਹੀਦੀ ਹੈ ਤਾਂ ਜੋ ਪੰਜਾਬ ਦੇ ਵਿੱਚ ਹੋਰ ਲੋਕਾਂ ਦਾ ਭਲਾ ਹੋ ਸਕੇ ਤੇ ਅਸੀਂ 2027 ਦੇ ਵਿੱਚ ਭਾਜਪਾ ਦੀ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਰਵਨੀਤ ਬਿੱਟੂ ਪੰਜਾਬ ਨੂੰ ਕੀ ਵੱਡਾ ਤੋਹਫਾ ਦਿੰਦੇ ਨੇ, ਪੈਸਿਆਂ ਨੂੰ ਲੈ ਕੇ, ਕਿਸਾਨੀ ਮੁੱਦੇ ਨੂੰ ਲੈ ਕੇ, ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ ਕਿਹੜਾ ਮਸਲਾ ਹੱਲ ਹੁੰਦਾ ਹੈ, ਇਹ ਤਾਂ ਸਮਾਂ ਦੱਸੇਗਾ। ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।